ਹੈਲੋ ਬਾਈ, ਬੋਲੋ ਨਾ।
ਥੱਲੇ ਹੈਲੋ।
ਆਪਾਂ ਨੂੰ ਤਸੱਲੀ ਹੋ ਜਾਏ ਇੱਕ ਵਾਰ।
ਛੋਟੇ ਵੀਰ, ਫੋਨ ਥੱਲੇ ਕਰ ਲੈ ਪਲੀਜ਼।
ਹੈ?
ਜਾਂਦੇ ਨਹੀਂ ਆਪਾਂ ਮੰਦਰ, ਜਾਂਦੇ ਨਹੀਂ।
ਰਾਜ, ਇੱਕ ਮਿੰਟ, ਹੈਲੋ ਹੈਲੋ।
ਜਾਂਦੇ ਨਹੀਂ, ਜਾਂਦੇ ਨਹੀਂ।
ਹੈਲੋ ਹੈਲੋ, ਭਾਨੇ, ਮੈਂ ਨਾ ਫੋਨ ਤੇਰਾ ਸਪੀਕਰ ਤੇ ਲਾਇਆ ਹੋਇਆ, ਸੰਗਤ ਸੁਣਨਾ ਚਾਹੁੰਦੀ ਹੈ। ਕਹਿੰਦੇ ਰਾਹ ਚੋਂ ਨਾ ਮੋੜ ਕੇ ਲੈ, ਦੱਸੀ ਕਿੱਥੇ ਜਾ ਗਿਆ।
ਹਾਂ, ਸਹੀ।
ਹਾਂ, ਮੈਂ ਰਾਹ 'ਚ ਧੂਰੀ ਨਿਕਲਿਆ ਏ ਆਪਣਾ, ਧੂਰੀ ਧੂਰੀ ਪਹੁੰਚ ਕੇ ਧੂਰੀ।
ਬੋਲੇ। ਭਾਈ, ਇੱਕ ਮਿੰਟ ਧਿਆਨ ਨਾਲ ਸੁਣ ਲਓ।
ਜਾਇਓ ਨਾ।
ਅੱਜ ਤਾਂ ਇੱਕ ਗੱਲ ਤੇ ਮੋਹਰ ਲਾਤੀ ਪੱਕੀ ਪੰਜਾਬ ਦੇ ਲੋਕਾਂ ਨੇ ਵੀ ਜਿਹੜੀ ਜਵਾ- ਹੈਲੋ ਬਾਈ, ਬੋਲੋ ਨਾ।
ਥੱਲੇ ਹੈਲੋ।
ਆਪਾਂ ਨੂੰ ਤਸੱਲੀ ਹੋ ਜਾਏ ਇੱਕ ਵਾਰ।
ਛੋਟੇ ਵੀਰ, ਫੋਨ ਥੱਲੇ ਕਰ ਲੈ ਪਲੀਜ਼।
ਹੈ?
ਜਾਂਦੇ ਨਹੀਂ ਆਪਾਂ ਮੰਦਰ, ਜਾਂਦੇ ਨਹੀਂ।
ਰਾਜ, ਇੱਕ ਮਿੰਟ, ਹੈਲੋ ਹੈਲੋ।
ਜਾਂਦੇ ਨਹੀਂ, ਜਾਂਦੇ ਨਹੀਂ।
ਹੈਲੋ ਹੈਲੋ, ਭਾਨੇ, ਮੈਂ ਨਾ ਫੋਨ ਤੇਰਾ ਸਪੀਕਰ ਤੇ ਲਾਇਆ ਹੋਇਆ, ਸੰਗਤ ਸੁਣਨਾ ਚਾਹੁੰਦੀ ਹੈ। ਕਹਿੰਦੇ ਰਾਹ ਚੋਂ ਨਾ ਮੋੜ ਕੇ ਲੈ, ਦੱਸੀ ਕਿੱਥੇ ਜਾ ਗਿਆ।
ਹਾਂ, ਸਹੀ।
ਹਾਂ, ਮੈਂ ਰਾਹ 'ਚ ਧੂਰੀ ਨਿਕਲਿਆ ਏ ਆਪਣਾ, ਧੂਰੀ ਧੂਰੀ ਪਹੁੰਚ ਕੇ ਧੂਰੀ।
ਬੋਲੇ। ਭਾਈ, ਇੱਕ ਮਿੰਟ ਧਿਆਨ ਨਾਲ ਸੁਣ ਲਓ।
ਜਾਇਓ ਨਾ।
ਅੱਜ ਤਾਂ ਇੱਕ ਗੱਲ ਤੇ ਮੋਹਰ ਲਾਤੀ ਪੱਕੀ ਪੰਜਾਬ ਦੇ ਲੋਕਾਂ ਨੇ ਵੀ ਜਿਹੜੀ।